ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਹੈ, ਉਹ ਮਨਾਇਆ ਗਿਆ। ਉਸ ਮੌਕੇ ਜਿੰਨੀਆਂ ਵੀ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂਬਰ ਸਾਹਿਬਾਨ ਪਹੁੰਚੇ ਨੇ, ਟੀਚਰ ਸਾਹਿਬਾਨਾਂ ਦਾ ਔਰ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਇਸ ਤਰ੍ਹਾਂ ਹੀ ਬੱਚੇ ਜਿਹੜੇ ਆ ਬਾਬਾ ਸਾਹਿਬ ਦੇ ਨਕਸ਼ੇ ਕਦਮ 'ਤੇ ਚੱਲਦੇ ਰਹਿਣਗੇ। ਔਰ ਜਿਹੜਾ ਬਾਬਾ ਸਾਹਿਬ ਦਾ ਨਾਅਰਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਸਭਾ ਉਸ ਕਦਮ 'ਤੇ ਹੀ ਚੱਲ ਰਹੀ ਹੈ, ਕਿਉਂਕਿ ਜਿਵੇਂ ਬੱਚਿਆਂ ਨੂੰ ਸਿਖਲਾਈ ਦੇਣ ਦੀ ਗੱਲ ਹੈ, ਚਾਹੇ ਬੱਚਿਆਂ ਨੂੰ ਮੰਨ ਲਓ ਬਿਊਟੀਸ਼ਨ ਦਾ, ਟੇਲਰਿੰਗ ਕਟਿੰਗ ਦਾ ਜਾਂ ਮੰਨ ਲਓ ਜਿਹੜਾ ਕੰਪਿਊਟਰ ਦੀ ਟ੍ਰੇਨਿੰਗ ਦੇ ਰਹੀ ਹੈ, ਇਹੀ ਹੈ ਬਾਬਾ ਸਾਹਿਬ ਦਾ ਮਿਸ਼ਨ ਹੈ, ਜਿਹੜਾ ਮਿਸ਼ਨ ਨੂੰ ਲੈ ਕੇ ਸਰਬ ਨੌਜਵਾਨ ਸਭਾ ਚੱਲੀ ਹੋਈ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਮੌਕੇ 'ਤੇ, ਸ਼ੁਭ ਦਿਹਾੜੇ 'ਤੇ ਤੁਹਾਨੂੰ ਮੁਬਾਰਕਾਂ ਵੀ ਔਰ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਇਸ ਤਰ੍ਹਾਂ ਸਾਨੂੰ ਆਸ਼ੀਰਵਾਦ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦਾ 134ਵਾਂ ਜਨਮ ਦਿਨ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਮਨਾਇਆ ਜਾ ਰਿਹਾ ਹੈ। ਇਹਨਾਂ ਨੇ 1891 ਵਿੱਚ ਮੂਹ ਵਿੱਚ ਜਨਮ ਲਿਆ। ਉਸ ਤੋਂ ਬਾਅਦ ਦਲਿਤ ਸਮਾਜ, ਨਾਰੀ ਸ਼ਕਤੀ ਤੇ ਸਮਾਜ ਸੁਧਾਰਕ ਵਜੋਂ ਕੰਮ ਕੀਤਾ। ਬਾਬਾ ਸਾਹਿਬ, ਜੋ ਕਿ ਭਾਰਤ ਸੰਵਿਧਾਨ ਦੇ ਨਿਰਮਾਤਾ ਦੇ ਵੱਲੋਂ ਜਾਣੇ ਜਾਂਦੇ ਆ, ਇਹਨਾਂ ਨੇ ਦੇਸ਼ ਦੇ ਉਥਾਨ ਲਈ, ਗਰੀਬਾਂ ਦੇ ਉਥਾਨ ਲਈ ਬਹੁਤ ਜ਼ਿਆਦਾ ਯੋਗਦਾਨ ਦਿੱਤਾ। ਅਸੀਂ ਸਰਬ ਨੌਜਵਾਨ ਸਭਾ ਵੱਲੋਂ ਇਹਨਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਦੇ ਪਾਏ ਯੋਗਦਾਨ ਨੂੰ ਯਾਦ ਕਰਦੇ ਹੋਏ ਇੱਥੇ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਧੰਨਵਾਦ ਜੀ।
ਗਿਆ ਸੀ। ਬੱਚੇ, ਇਹਨਾਂ ਸਿੱਖਣ ਦੀ ਲੋੜ ਆ, ਜਿਹੜੀਆਂ ਗੱਲਾਂ ਸਿੱਖਣੀਆਂ ਸਿੱਖਣੀਆਂ। ਮੈਂ ਹੁਣ ਹਰਚੰਦ ਭਾਰਤੀ ਨੂੰ ਬੇਨਤੀ ਕਰਦਾ ਕਿ 2 ਮਿੰਟ ਲਈ ਸਟੇਜ ਤੇ ਆ ਕੇ ਆਪਣੀ ਵੀ ਕਵਿਤਾ ਦਾ ਸਾਂਝ ਪਾਉਣਗੇ। ਉਸ ਤੋਂ ਬਾਅਦ ਬਾਬਾ ਸਾਹਿਬ ਤੋਂ ਮੈਡਮ ਆ ਰਹੇ ਆ। ਹਰਚੰਦ ਭਾਰਤੀ ਜੀ, ਪਲੀਜ਼ ਕਮ।
ਬਾਬਾ ਸਾਹਿਬ ਅੰਬੇਦਕਰ ਜੀ ਜਯੰਤੀ ਜਿਹੜੀ ਹੈਗੀ ਆ 14 ਅਪ੍ਰੈਲ ਵਾਸਤੇ ਜਿਹੜੀ ਹੈਗੀ ਉਹ ਅੱਜ ਮਨਾਈ ਜਾ ਰਹੀ ਆ।
ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਆਪਾਂ ਇਕੱਤਰ ਹੋਏ ਹਾਂ। ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਵਿੱਚ ਕੇਂਦਰੀ ਮੰਤਰੀ ਮਾਨਯੋਗ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਚੋਂ ਕੀਮਤੀ ਸਮਾਂ ਕੱਢ ਕੇ ਇੱਥੇ ਹਾਜ਼ਰੀ ਭਰਨ ਦਾ ਯਤਨ ਕੀਤਾ। ਕਾਰਨ ਹੈ ਵੀ ਮੈਂ ਨਾਲ ਹੀ ਸੀਗਾ ਇਹਨਾਂ ਦਾ ਤੇ ਬਹੁਤ ਅੱਜ ਰੁਝੇਵੇਂ ਇਹਨਾਂ ਦੇ ਜ਼ਿਆਦਾ ਸੀਗੇ, ਪਰ ਇਹਨਾਂ ਨੇ ਕਿਹਾ ਵੀ ਸਰਬ ਨੌਜਵਾਨ ਸਭਾ ਦੇ ਨਾਲ ਆਪਣਾ ਬਹੁਤ ਪਿਆਰ ਹੈ, ਭਾਵੇਂ 2 ਮਿੰਟ ਜਾਈਏ, ਜਾਣਾ ਜ਼ਰੂਰ ਆ। ਸੋ ਉਹਦੇ ਲਈ ਮੈਂ ਸਮਝਦਾ ਧੰਨਵਾਦੀ ਹਾਂ ਅਸੀਂ। ਔਰ ਸਰਬ ਨੌਜਵਾਨ ਸਭਾ ਵੀ, ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਉਹ ਇੱਦਾਂ ਦੇ ਦਿਨਾਂ ਨੂੰ, ਜਿਹੜੇ ਸਾਡੇ ਦੇਸ਼ ਵਾਸਤੇ ਜਿਨ੍ਹਾਂ ਨੇ ਕੁਛ ਕੀਤਾ, ਸਾਡੇ ਕੌਮ ਵਾਸਤੇ ਕੁਛ ਕੀਤਾ, ਉਹਨਾਂ ਨੂੰ ਯਾਦ ਕਰਨ ਵਾਸਤੇ ਹਮੇਸ਼ਾ ਉਪਰਾਲੇ ਕਰਦੇ ਆ। ਉਹਨਾਂ ਦੇ ਵਿੱਚ ਵੀ ਅਸੀਂ ਸੁਖਵਿੰਦਰ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੇ ਅਸੀਂ ਧੰਨਵਾਦੀ ਹਾਂ ਵੀ ਉਹ ਇੱਦਾਂ ਦੇ ਪ੍ਰੋਗਰਾਮ ਉਲੀਕਦੇ ਆ। ਸੋ ਸਾਰੇ ਬੱਚੇ, ਇੱਕ ਅੰਬੇਦਕਰ ਸਾਹਿਬ ਜੀ ਦਾ ਕਥਨ ਸੀ ਭਈ ਕਮਾਇਆ ਹੋਇਆ ਧਨ ਚੋਰੀ ਹੋ ਸਕਦਾ, ਕੋਈ ਹੋਰ ਜਿਹੜੀ ਇੱਦਾਂ ਦੀ ਸਮਾਜਿਕ ਚੀਜ਼ ਆ, ਦੁਨੀਆਦਾਰੀ ਦੇ ਅੰਦਰ ਚੀਜ਼ ਆ, ਉਹ ਚੋਰੀ ਹੋ ਸਕਦੀ ਆ, ਲੇਕਿਨ ਵਿੱਦਿਆ ਇੱਕ ਐਸਾ ਹਥਿਆਰ ਹੈ ਜਿਹੜਾ ਕਦੇ ਚੋਰੀ ਨਹੀਂ ਹੋ ਸਕਦਾ। ਔਰ ਤੁਸੀਂ ਪਿਆਰੇ ਬੱਚੇ ਆ, ਜੇਕਰ ਆਪਾਂ ਸਿੱਖਿਆ ਦਾ ਇੱਕ ਸਾਨੂੰ ਅਧਿਕਾਰ ਮਿਲਿਆ ਤਾਂ ਉਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਹੁਤ ਵੱਡਾ ਉਹਦੇ ਵਿੱਚ ਦੇਣ ਆ। ਵੋਟ ਦਾ ਅਧਿਕਾਰ ਮਿਲਿਆ ਤਾਂ ਉਹਦੇ 'ਚ ਬਹੁਤ ਵੱਡੀ ਦੇਣ ਆ। ਹੋਰ ਸਮਾਜਿਕ ਅਧਿਕਾਰ ਮਿਲਿਆ, ਮੌਲਿਕ ਅਧਿਕਾਰ ਮਿਲਿਆ ਸਾਨੂੰ, ਫੰਡਾਮੈਂਟਲ ਰਾਈਟਸ ਮਿਲੇ ਆ ਜਿਹੜੇ ਬਾਬਾ ਸਾਹਿਬ ਨੇ ਦਵਾਏ ਆ। Because ਆਜ਼ਾਦੀ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਇੱਥੇ ਰਾਜਾਸ਼ਾਹੀ ਵਾਲਾ ਸਿਸਟਮ ਚੱਲਦਾ ਸੀ। ਜੋ ਰਾਜਾ ਨੂੰ ਪਸੰਦ ਆਇਆ ਉਹ ਕਾਨੂੰਨ ਤੇ ਜੋ ਨਹੀਂ ਪਸੰਦ ਆਇਆ ਉਹ ਕਾਨੂੰਨ ਤੋਂ ਹਟਾ ਦਿੱਤਾ ਜਾਂਦਾ ਸੀ। ਪਰ ਜਦੋਂ ਬਾਬਾ ਸਾਹਿਬ ਆਏ, ਉਹਨਾਂ ਨੇ ਇੰਨੀ ਵਿੱਦਿਆ ਹਾਸਲ ਕੀਤੀ ਹੋਈ ਸੀ, ਤੁਸੀਂ ਹੈਰਾਨ ਹੋਵੋਗੇ ਵੀ ਦੁਨੀਆ ਦੇ ਵਿੱਚ ਜੇਕਰ ਸਭ ਤੋਂ ਵੱਧ ਡਿਗਰੀ ਵਾਲੇ ਕੋਈ ਇਨਸਾਨ ਹੋਇਆ ਤਾਂ ਬਾਬਾ ਅੰਬੇਦਕਰ ਸਾਹਿਬ ਹੋਏ ਆ। ਕਿੱਡੀ ਉਹਨਾਂ ਦੀ ਘਾਲਣਾ ਸੀ ਵੀ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ, ਐਸੀਆਂ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਜਿਨ੍ਹਾਂ 'ਚ ਅਸੀਂ ਸੋਚ ਵੀ ਨਹੀਂ ਸਕਦੇ ਵੀ ਅਸੀਂ ਉਹਨਾਂ ਨੂੰ ਦੇਖ ਵੀ ਸਕਦੇ ਹਾਂ। ਔਰ ਉਹ ਕਹਿੰਦੇ ਆ ਵੀ ਇੰਨੀ ਗਰੀਬੀ ਸੀ ਵੀ ਰਸ ਦੇ ਦੋ ਟੁੱਕ ਖਾ ਕੇ ਵੀ ਉਹਨਾਂ ਨੇ ਪੜ੍ਹਾਈ ਛੱਡੀ ਨਹੀਂ ਔਰ ਉਹ ਯਤਨ ਜਾਰੀ ਰੱਖੇ ਔਰ ਇੰਨਾ ਪੜ੍ਹ ਕੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਸਮਾਜ ਦਾ ਨਾਂ ਰੋਸ਼ਨ ਕੀਤਾ। ਇੱਕ ਗਰੀਬੀ ਨੂੰ ਗਰੀਬੀ ਤੋੜਨ ਵਾਸਤੇ ਹਥਿਆਰ ਦਿੱਤੇ, ਚਾਹੇ ਉਹ ਨੌਕਰੀ ਦੇ ਵਿੱਚ ਰਿਜ਼ਰਵੇਸ਼ਨ ਦਾ ਹਥਿਆਰ ਆ, ਤੁਹਾਨੂੰ ਪੜ੍ਹਾਈ ਦੇ ਅਧਿਕਾਰ ਦਾ ਹਥਿਆਰ ਆ, ਵੋਟ ਦਾ ਅਧਿਕਾਰ ਆ, ਇਹ ਸਭ ਬਾਬਾ ਸਾਹਿਬ ਨੇ ਦਵਾਏ ਹੋਏ ਆ। ਔਰ ਜੇਕਰ ਅਸੀਂ ਇੱਦਾਂ ਦੇ ਇਨਸਾਨਾਂ ਨੂੰ ਯਾਦ ਨਹੀਂ ਕਰਦੇ ਤਾਂ ਮੈਂ ਸਮਝਦਾ ਅਸੀਂ ਆਪਣੇ ਜਿਹੜੇ ਫਰਜ਼ਾਂ ਨੂੰ ਫਿਰ ਪੂਰੀ ਤਰ੍ਹਾਂ ਨਿਭਾ ਨਹੀਂ ਰਹੇ। ਔਰ ਅੱਜ ਮੈਂ ਧੰਨਵਾਦ ਕਰਦਾ ਇਸ ਨੌਜਵਾਨ ਸਭਾ ਦਾ ਜਿਨ੍ਹਾਂ ਦੇ ਸਦਕਾ ਅਸੀਂ ਵੀ ਇਹਨਾਂ ਨੂੰ ਸਜਦਾ ਕੀਤਾ ਆ। ਔਰ ਧੰਨਵਾਦੀ ਹਾਂ ਸਾਰੇ ਤੁਹਾਡੇ ਜਿੰਨੇ ਤੁਸੀਂ ਇੱਥੇ ਪਿਆਰੇ ਵਿਦਿਆਰਥੀ ਬੈਠੇ ਆ, ਸਾਰੀ ਟੀਮ ਬੈਠੇ ਆ, ਹੋਰ ਪਤਵੰਤੇ ਵੀ ਆ ਕੇ ਬੈਠੇ ਆ, ਤੁਲੀ ਸਾਹਿਬ ਬੈਠੇ ਆ, ਮੈਂ ਸਭ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਬਹੁਤ ਸ਼ੁਕਰੀਆ।
ਮੇਰੇ ਨਾਲ ਹੈ ਮਨ ਸਾਹਿਬ, ਹੋਰ ਸਾਥੀਓ ਤੇ ਪਿਆਰੇ ਬੱਚਿਓ, ਅੱਜ ਦਾ ਉਪਰਾਲਾ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਨ 14 ਅਪ੍ਰੈਲ ਨੂੰ ਹੁੰਦਾ ਹੈ, ਉਸ ਸਿਲਸਿਲੇ 'ਚ ਤੁਸੀਂ ਕੀਤਾ, ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਹੈ। ਡਾਕਟਰ ਸਾਹਿਬ ਦਾ ਜੀਵਨ ਇੱਕ ਆਦਰਸ਼ ਜੀਵਨ ਹੈ, ਜਦੋਂ ਬਹੁਤ ਕੁਝ ਸਿੱਖਿਆ, ਹਰ ਪਹਿਲੇ ਤੋਂ ਉਹਨਾਂ ਸਟੱਡੀ ਕਰਕੇ ਦੇਖੀਏ ਤਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਆਪਣੇ ਗਰੀਬ ਮਾਂ-ਬਾਪ ਦੇ ਘਰ ਪੈਦਾ ਹੋ ਕੇ, ਔਰ ਉਸ ਸਮੇਂ ਦਾ ਐਸਾ ਸੀ ਜਦੋਂ ਛੂਤ ਛਾਤ ਬਹੁਤ ਸੀ, ਪਾਣੀ ਪੀਣ ਦਾ ਵੱਖਰਾ ਸਿਸਟਮ ਹੁੰਦਾ ਸੀ, ਪਾਣੀ ਪੀਣ ਲਈ ਐਸੀਆਂ ਲਈ ਵੱਖਰਾ ਘੜਾ ਹੁੰਦਾ ਸੀ, ਦੂਜਿਆਂ ਲਈ ਵੱਖਰਾ ਸੀ। ਉਸ ਵੇਲੇ ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਐਡੀ ਸਿੱਖਿਆ ਪ੍ਰਾਪਤ ਕਰਕੇ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਵਿਅਕਤੀ ਆਪਣੇ ਆਪ ਉਸ ਸਮੇਂ ਦੇ ਹੋਏ ਨੇ। ਉਹਨਾਂ ਦੇ ਜੀਵਨ ਦੇ ਨਾਲ ਸਾਨੂੰ ਸਿੱਖਿਆ ਵੀ ਲੈਣੀ ਚਾਹੀਦੀ ਹੈ ਤੇ ਉਹਦਾ ਜੀਵਨ ਹੈ ਕੀ। ਪੰਜ ਸਥਾਨ ਐਸੇ ਨੇ ਉਹਨਾਂ ਦੇ ਜੀਵਨ ਦੇ, ਜਿਹਨੂੰ ਤੀਰਥ ਸਥਾਨ ਕਹਿੰਦੇ ਆ, ਤੀਰਥ ਸਥਲੀ ਕਹਿੰਦੇ ਆ। ਉਹ ਤੇ ਜਨਮ ਸਥਾਨ ਹੈ ਮਹੂ ਵਿੱਚ, ਮੱਧ ਪ੍ਰਦੇਸ਼ 'ਚ ਹੈ। ਕਿਤੇ ਜਾਣ ਦਾ ਮੌਕਾ ਹੋਵੇ, ਜ਼ਰੂਰ ਜਾਣਾ ਚਾਹੀਦਾ। ਉੱਥੋਂ ਪ੍ਰੇਰਣਾ ਮਿਲਦੀ ਹੈ। ਉਹਦੇ ਫਾਦਰ ਸਾਹਿਬ ਮਿਲਟਰੀ ਸੀ, ਉਹ ਜਗ੍ਹਾ ਅਕਵਾਇਰ ਕਰਕੇ ਬਹੁਤ ਵੱਡਾ ਸਮਾਰਕ ਉੱਥੇ ਬਣਿਆ ਮਹੂ 'ਚ, ਔਰ ਉੱਥੇ ਰਿਸਰਚ ਹੁੰਦੀ ਹੈ ਉਹਨਾਂ ਦੇ ਜੀਵਨ ਤੇ। ਇਸੇ ਤਰ੍ਹਾਂ ਜਿੱਥੇ ਉਹਨਾਂ ਸਿੱਖਿਆ ਪ੍ਰਾਪਤ ਕੀਤੀ ਇੰਗਲੈਂਡ 'ਚ, ਉਹ ਜਗ੍ਹਾ ਵੀ ਖਰੀਦ ਕੇ ਭਾਰਤ ਸਰਕਾਰ ਨੇ ਉੱਥੇ ਬੜਾ ਮੈਮੋਰੀਅਲ ਉਹਦਾ ਬਣਾਇਆ। ਜਿੱਥੇ ਉਹਦੀ ਡੈਥ ਹੋਈ ਦਿੱਲੀ 'ਚ, ਉਹ ਸਥਾਨ ਵੀ ਇੱਕ ਵੱਡੀ ਬਿਲਡਿੰਗ ਹੁਣੇ ਬਣੀ, ਮੋਦੀ ਸਾਹਿਬ ਨੇ ਉਹਦਾ ਉਦਘਾਟਨ ਕੀਤਾ। 100 ਕਰੋੜ ਰੁਪਏ ਦੀ ਲਾਗਤ ਨਾਲ ਬਿਲਡਿੰਗ, ਇੱਕ ਬੁੱਕ ਦੀ ਤਰ੍ਹਾਂ ਦੀ ਲੱਗਦੀ ਦੂਰੋਂ, ਜਿਵੇਂ ਕਿਤਾਬ ਪਈ ਹੋਈ, ਇਸ ਤਰ੍ਹਾਂ ਦੀ ਸ਼ਕਲ ਉਹਦੀ ਕਿਤਾਬ ਦੀ ਬਣੀ। ਇਸੇ ਤਰ੍ਹਾਂ ਜਿੱਥੇ ਉਹਨਾਂ ਨੇ ਆਪਣਾ ਧਰਮ ਤਬਦੀਲ ਕੀਤਾ, ਉਹ ਨਾਗਪੁਰ ਸਥਾਨ ਹੈ, ਉਹ ਦੇਖਣ ਵਾਲੀ ਜਗ੍ਹਾ ਹੈ। ਬਹੁਤ ਵੱਡਾ ਸਮਾਰਕ ਉੱਥੇ ਦੇਖਣ ਵਾਲਾ, ਜਿੱਥੇ ਉਹਦਾ ਸੰਸਕਾਰ ਬੰਬੇ 'ਚ ਹੋਇਆ। ਇਹ ਪੰਜ ਸਥਾਨ ਨੇ ਜਿਹੜੇ ਡਾਕਟਰ ਅੰਬੇਡਕਰ ਸਾਹਿਬ ਤੋਂ ਕਹਿੰਦੇ ਨੇ ਅਸੀਂ ਤਾਂ ਬਹੁਤ ਉਹਨਾਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ, ਉਹਨਾਂ ਨੂੰ ਇਹ ਸਥਾਨ ਦੇਖਣੇ ਚਾਹੀਦੇ, ਜਿੱਥੇ ਉਹਦੇ ਤੀਰਥ ਨੇ, ਜਿੱਥੋਂ ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਸਕਦੇ ਹਾਂ। ਆਪਣੇ ਜੀਵਨ 'ਚ ਸੰਵਿਧਾਨ ਦੇ ਨਿਰਮਾਤਾ, ਇਹੋ ਜਿਹਾ ਵਧੀਆ ਸੰਵਿਧਾਨ ਦੁਨੀਆ 'ਚ ਹੋਰ ਕੋਈ ਐਡਾ ਵੱਡਾ ਸੰਵਿਧਾਨ ਵੀ ਨਹੀਂ, ਜਿੰਨਾ ਵਧੀਆ ਲਿਖਿਆ ਵੀ ਕੋਈ ਸੰਵਿਧਾਨ ਨਹੀਂ ਹੈ। ਬਹੁਤ ਮਿਹਨਤ ਨਾਲ ਉਹਨਾਂ ਨੇ ਬਣਾਇਆ ਔਰ ਇਹਦੇ ਨਾਲ ਉਹ ਇੱਕ ਵਰਗ ਜਿਹਨੂੰ ਨਫ਼ਰਤ ਦਾ ਪਾਤਰ ਸੀ, ਉਹਨਾਂ ਨੂੰ ਬਰਾਬਰੀ ਦੇ ਅਧਿਕਾਰ ਦਿੱਤੇ, ਵੋਟ ਦਾ ਅਧਿਕਾਰ ਸਭ ਨੂੰ ਦਿੱਤਾ।
ਔਰ ਐਸਸੀ ਵਰਗ ਜਿਹੜਾ ਗਰੀਬ ਵਰਗ ਸੀ, ਉਹਦੇ ਲਈ ਇੱਕ ਤਾਂ ਨੌਕਰੀਆਂ 'ਚ ਰੈਜ਼ਰਵੇਸ਼ਨ, ਇੱਕ ਵਿੱਦਿਆ 'ਚ ਰੈਜ਼ਰਵੇਸ਼ਨ, ਤੀਜੀ ਸਿਆਸੀ ਰੈਜ਼ਰਵੇਸ਼ਨ। ਐਮਐਲਏ, ਐਮਪੀ ਜੇ ਬਣੇ ਕੋਈ ਤਾਂ ਉਹਨਾਂ ਕਰਕੇ ਬਣੇ। ਐਜੂਕੇਸ਼ਨ ਵੀ ਜੇ ਕਿਸੇ ਨੂੰ ਮਿਲਦੀ ਹੈ, ਉਹਨਾਂ ਕਰਕੇ ਮਿਲ ਰਹੀ ਹੈ। ਔਰ ਬਹੁਤ ਵੱਡਾ ਜੀਵਨ ਦਾ ਜਿਹੜਾ ਸਾਡੇ ਦੇਸ਼ ਦਾ ਹਿੱਸਾ ਸੀ, ਜਿਹੜਾ ਅਨਪੜ੍ਹ ਸੀ, ਜਿਹੜਾ ਕੋਈ ਕੰਮ ਹੋਰ ਕਿਸੇ ਪਾਸੋਂ ਕੱਟਿਆ ਸੀ, ਉਹਨੂੰ ਬਰਾਬਰ ਲਿਆ ਕੇ ਖੜਾ ਕੀਤਾ। ਅੱਜ ਝਾਤੀ ਮਾਰੀਏ ਤੇ ਜਿਹੜੇ ਉਹ ਲੋਕ ਜਿਹੜੇ ਕਿਸੇ ਵਕਤ ਥਾਣੇਦਾਰ ਦੀਆਂ ਘੋੜੀਆਂ ਨੂੰ ਪੱਠੇ ਪਾਉਂਦੇ ਸੀ, ਅੱਜ ਉਹ ਅਰਬਨ ਅਸਟੇਟਾਂ ਦੀਆਂ ਕੋਠੀਆਂ ਵੱਡੀਆਂ ਵੱਡੀਆਂ ਪਾ ਕੇ ਰਹਿੰਦੇ ਨੇ, ਕਾਰਾਂ ਵੱਡੀਆਂ 'ਚ ਘੁੰਮਦੇ ਨੇ। ਵੱਡਾ ਸਥਾਨ, ਬਰਾਬਰੀ ਦੇ ਅਧਿਕਾਰ। ਜਿਹੜੇ ਕਿਤੇ ਝਾੜੂ ਦਿੰਦੇ ਨੇ ਕਚਹਿਰੀਆਂ 'ਚ, ਉਹ ਆਪ ਜੱਜ ਬਣ ਕੇ ਬੈਠੇ ਨੇ। ਕੋਈ ਆਈਜੀ ਬਣਿਆ, ਕੋਈ ਡੀਆਈਜੀ ਬਣਿਆ, ਕੋਈ ਡੀਸੀ ਬਣਿਆ। ਇਸੇ ਤਰ੍ਹਾਂ ਹੀ ਐਮਐਲਏ ਵੀ ਬਣੇ, ਐਮਪੀ ਵੀ ਬਣੇ, ਰਾਸ਼ਟਰਪਤੀ ਵੀ ਬਣੇ। ਇਹ ਅਧਿਕਾਰ ਡਾਕਟਰ ਅੰਬੇਦਕਰ ਸਾਹਿਬ ਨੇ ਦਿੱਤੇ ਤਾਂ ਇਹ ਸਾਰਾ ਕੁਝ ਬਣ ਸਕਿਆ। ਇੱਕ ਸਮਾਜ ਵਿੱਚ ਤਬਦੀਲੀ ਲੈ ਕੇ ਆਉਂਦੀ ਉਹਨਾਂ ਕਰਕੇ। ਇਹ ਸਾਨੂੰ ਉਹਨਾਂ ਤੋਂ ਸਿੱਖਿਆ ਲੈਣ ਦੀ, ਆਪਣੇ ਜੀਵਨ ਜਿੱਡਾ ਬੜਾ ਸੰਘਰਸ਼ ਉਹਨਾਂ ਨੇ ਕੀਤਾ, ਇੰਨਾ ਕੋਈ ਕਰ ਵੀ ਨਹੀਂ ਸਕਦਾ। ਜੇ ਉਹ ਚਾਹੁੰਦੇ ਤਾਂ ਆਪਣੇ ਜੀਵਨ ਬੜਾ ਸੌਖਾ ਰੱਖ ਸਕਦੇ ਸੀ, ਉਹ ਜੱਜ ਬਣ ਸਕਦੇ ਸੀ, ਵਕੀਲ ਵਧੀਆ ਸੀ, ਉਹ ਕਰ ਸਕਦੇ ਸੀ, ਹੋਰ ਜੋ ਮਰਜ਼ੀ ਪ੍ਰਾਪਤ ਕਰਦੇ, ਸਰਕਾਰ ਦੇਣ ਨੂੰ ਤਿਆਰ ਸੀ। ਪਰ ਉਹਨਾਂ ਨੇ ਲਿਖ ਕਿਹਾ ਕਿ ਲੋਕਾਂ ਦਾ ਜੀਵਨ ਸੁਧਾਰ ਕਰਨਾ ਮੈਂ ਉਸ ਕੰਮ ਲਈ ਪੈਦਾ ਹੋਇਆ। ਗਰੀਬ ਦਾ ਸਥਾਨ, ਉਹਨਾਂ ਦੇ ਜੀਵਨ ਸੁਧਾਰਨ ਲਈ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ। ਸਾਨੂੰ ਤਾਂ ਸਿੱਖਿਆ ਲੈਣ ਦੀ ਲੋੜ ਹੈ। ਮੌਕੇ ਦੀ ਸਰਕਾਰ ਦੇ ਨਾਲ ਲੜਨਾ, ਉਸ ਵੇਲੇ ਦੀਆਂ ਸਿਆਸੀ ਪਾਰਟੀਆਂ, ਕਾਂਗਰਸ ਨਾਲ ਤਾਂ ਹਮੇਸ਼ਾ ਹੀ ਕਦੇ ਬਣੀ ਨਹੀਂ ਉਹਨਾਂ ਦੀ, ਗਾਂਧੀ ਜੀ ਨਾਲ ਉਹਦੇ ਹਮੇਸ਼ਾ ਮਤਭੇਦ ਰਹੇ, ਕਿਉਂਕਿ ਉਹ ਹੋਰ ਢੰਗ ਨਾਲ ਸੋਚ ਦਾ ਫਰਕ ਸੀ। ਉਹਨਾਂ ਨੇ ਬਹੁਤ ਕੁਝ ਕੀਤਾ ਗਰੀਬ ਵਰਗ ਲਈ ਔਰ ਦੁਨੀਆ ਦੇ ਬਰਾਬਰ ਲਿਆ ਕੇ ਖੜਾ ਕਰ ਦੇਣਾ ਇੱਕ ਬਹੁਤ ਵੱਡੀ ਗੱਲ। ਜਿਹੜੀ ਚੀਜ਼ ਗੁਰੂ ਨਾਨਕ ਸਾਹਿਬ ਨੇ ਕਹੀ, ਜਿਹੜੀ ਗੁਰੂ ਰਵਿਦਾਸ ਮਹਾਰਾਜ ਨੇ ਕਹੀ, ਜਿਹੜੀ ਸਾਰੇ ਬਾਣੀ 'ਚ ਹੈ ਕਿ ਦੁਨੀਆ ਸਾਰੇ ਬਰਾਬਰ ਹੋਣੇ ਚਾਹੀਦੇ ਨੇ, ਉਹਨਾਂ ਬਰਾਬਰ ਕਰਨ ਦਾ ਯਤਨ ਕੀਤਾ। ਇਹਨਾਂ ਨੇ ਕਾਨੂੰਨੀ ਬਰਾਬਰ ਕਰਕੇ ਦਿੱਤਾ। ਜਿਹੜੀ ਗੱਲ ਗੁਰੂਆਂ ਨੇ ਚਾਹੀ ਸੀ, ਉਹ ਚੀਜ਼ ਡਾਕਟਰ ਅੰਬੇਦਕਰ ਸਾਹਿਬ ਨੇ ਪ੍ਰੈਕਟੀਕਲੀ ਕਰਕੇ ਦਿਖਾਈ। ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਇੱਕ ਲੰਬੀ ਲੜਾਈ ਹੋਰ ਲੜਨ ਦੀ ਲੋੜ ਹੈ। ਡਾਕਟਰ ਅੰਬੇਦਕਰ ਸਾਹਿਬ ਭਾਰਤ ਰਤਨ ਮਿਲਿਆ ਮਰਨ ਤੋਂ 30 ਸਾਲਾਂ ਬਾਅਦ, 35 ਸਾਲਾਂ ਬਾਅਦ। ਆਹ ਸਾਡੀ ਸਰਕਾਰ ਨੇ ਤਿੰਨ ਚਾਰ ਇੱਕੋ ਸਾਲ 'ਚ ਦੇ ਦਿੱਤੇ। ਡਾਕਟਰ ਅੰਬੇਦਕਰ ਨੂੰ ਭਾਰਤ ਰਤਨ ਲੈ ਲਈ ਬੜੀ ਵੱਡਾ ਸੰਘਰਸ਼ ਕਰਨਾ ਪਿਆ।
ਕਿਉਂਕਿ ਦਿਲੋਂ ਚਾਹੁੰਦੇ ਨਹੀਂ ਸੀ ਦੇਣਾ ਇਹਨਾਂ ਨੂੰ। ਡਾਕਟਰ ਅੰਬੇਦਕਰ ਸਾਹਿਬ ਦੀ ਉੱਤੇ ਫੋਟੋ ਤੇ ਅਸੈਂਬਲੀ ਪਾਰਲੀਮੈਂਟ ਨਹੀਂ ਲੱਗੀ ਸੀ, ਉਹਦੇ ਲਈ ਵੱਡਾ ਸੰਘਰਸ਼ ਕਰਨਾ ਪਿਆ। ਉਹ ਦੇਸ਼ ਦਾ ਨਿਰਮਾਤਾ, ਭਾਰਤ ਦੇ ਸੰਵਿਧਾਨ ਦਾ ਨਿਰਮਾਤਾ, ਦੋ ਵਾਰੀ ਐਮਪੀ ਦੀ ਇਲੈਕਸ਼ਨ ਲੜੀ, ਦੋਨੇ ਵਾਰੀ ਉਹਨਾਂ ਨੂੰ ਹਰਾਤਾ। ਦੋਨੇ ਵਾਰ ਹਾਰੇ। ਜਿਹੜੇ ਦੁਨੀਆ ਨੂੰ ਪਾਰਲੀਮੈਂਟ ਦੇ ਮੈਂਬਰ ਬਣਾਏ, ਆਪ ਲੋਕ ਸਭਾ ਦੇ ਮੈਂਬਰ ਨਹੀਂ ਬਣ ਸਕੇ, ਰਾਜ ਸਭਾ ਦੇ ਮੈਂਬਰ ਬਣ ਸਕੇ ਸਿਰਫ। ਤੋ ਜੀਵਨ ਸੰਘਰਸ਼ ਹੈ, ਸੰਘਰਸ਼ ਕਰਨ ਦੇ ਕੇ ਘਬਰਾਉਣਾ ਨਹੀਂ ਚਾਹੀਦਾ, ਤਗੜੇ ਹੋ ਕੇ ਕਰਨਾ ਚਾਹੀਦਾ। ਬਹੁਤ ਸਾਰੇ ਤੁਹਾਨੂੰ ਕਸ਼ਟ ਵੀ ਹੁੰਦੇ, ਤਕਲੀਫ ਵੀ ਹੁੰਦੀ ਹੈ। ਜੇ ਡਾਕਟਰ ਅੰਬੇਦਕਰ ਸਾਹਿਬ ਇਕੱਲੇ ਲੜ ਸਕਦੇ ਆ ਤਾਂ ਸਾਰਾ ਸਮਾਜ ਇਕੱਠੇ ਹੋ ਕੇ ਲੜ ਹੀ ਸਕਦਾ। ਆਪਣੇ ਹੱਕਾਂ ਲਈ ਲੜਨਾ ਚਾਹੀਦਾ। ਪਰ ਇਹ ਨਹੀਂ ਵੀ ਆਪਾਂ ਜਾਤ ਪਾਤ ਨੂੰ ਸਿਰੇ ਚੱਕੀ ਜਾਈਏ ਵੀ ਅਸੀਂ ਤਾਂ ਹੁਣ ਬੱਕਰੇ ਹਾਂ ਜੀ, ਅਸੀਂ ਲੜਨਾ ਹੀ ਲੜਨਾ, ਇਹ ਨਹੀਂ। ਅੱਜ ਡਾਕਟਰ ਅੰਬੇਦਕਰ ਸਾਹਿਬ ਦਾ ਮੈਂ ਕਈ ਵਾਰ ਕਹਿੰਦਾ ਹੁੰਦਾ, ਡਾਕਟਰ ਸਾਹਿਬ ਦੇ ਜੀਵਨ ਵਿੱਚ ਬਹੁਤ ਸਾਰੇ ਲੋਕ ਐਸੇ ਆਏ ਜਿਹੜੇ ਐਸਸੀ ਵੀ ਸੀ, ਉਹਨਾਂ ਨੇ ਉਹਦਾ ਜੀਵਨ ਸੁਧਾਰਿਆ। ਡਾਕਟਰ ਸਾਹਿਬ ਇਹ ਪੜ੍ਹ ਹੀ ਨਹੀਂ ਸਕਦੇ ਸੀ ਨਾ ਅਮਰੀਕਾ।